SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਖਬਰਾਂ ਲੈ ਕੇ ਅਸੀਂ ਹਾਜ਼ਰ ਹਾਂ ਹਰ ਰੋਜ਼ ਦੀ ਤਰ੍ਹਾਂ ਤੇ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ swarntehna ਜੀ ਦੇ ਨਾਲ। ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਤੁਹਾਡਾ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਤਾਂ ਗੱਲ ਕਰਦੇ ਹਾਂ ਜੀ Punjab ਸਰਕਾਰ ਦੀ। ਸੰਜੀਵ ਅਰੋੜਾ ਮੰਤਰੀ ਬਣ ਗਏ ਨੇ, ਪਰ ਕੁਲਦੀਪ ਸਿੰਘ ਧਾਲੀਵਾਲ ਉਹਨਾਂ ਦੀ ਛੁੱਟੀ ਹੋ ਗਈ ਹੈ ਜੀ ਮੰਤਰੀ ਮੰਡਲ ਚੋਂ।
ਦੇਖੋ ਜੀ, ਗੱਲ ਇਹ ਹੈ ਕਿ ਆਪਾਂ ਪਹਿਲਾਂ ਵੀ ਕਿਹਾ ਸੀ ਵੀ ਸੰਜੀਵ ਅਰੋੜਾ ਨੇ ਤਾਂ 100% ਮੰਤਰੀ ਬਣਨਾ ਹੀ ਆ। ਕਿਸੇ ਦੀ ਛੁੱਟੀ ਹੋ ਸਕਦੀ ਹੈ, ਕੋਈ ਹੋਰ ਨਵਾਂ ਚਿਹਰਾ ਵੀ ਸ਼ਾਮਲ ਹੋ ਸਕਦਾ। ਹੋਰ ਨਵਾਂ ਚਿਹਰਾ ਤਾਂ ਸ਼ਾਮਲ ਨਹੀਂ ਹੋਇਆ, ਇੱਕ ਸ਼ਾਮਲ ਕੀਤਾ, ਇੱਕ ਦੀ ਛੁੱਟੀ ਹੋ ਗਈ ਆ। ਕੁਲਦੀਪ ਸਿੰਘ ਧਾਲੀਵਾਲ ਨੇ ਕੱਲ ਅਸਤੀਫਾ ਦਿੱਤਾ, ਕਿਉਂਕਿ ਅਸਤੀਫਾ ਲਿਆ ਗਿਆ, ਦਿੱਤਾ ਨਹੀਂ ਗਿਆ ਅਸਲ ਦੇ ਵਿੱਚ। ਦੂਜੀ ਗੱਲ ਇਹ ਵੀ ਸੰਜੀਵ ਅਰੋੜਾ ਹੋਰੀ ਜਿਹੜੇ ਕਿ ਹੁਣੇ-ਹੁਣੇ 10,637 ਵੋਟਾਂ ਦੇ ਫਰਕ ਦੇ ਨਾਲ ludhiana ਪੱਛਮੀ ਦੀ ਜ਼ਿਮਨੀ ਚੋਣ ਜਿੱਤੇ ਆ ਤੇ ਉਹਨਾਂ ਨੂੰ ਭਾਈ ਮੌਕਾ ਮਿਲ ਗਿਆ ਤੇ ਉਹ ਇਸ ਵੇਲੇ Punjab ਦੇ ਤਿੰਨ ਵੱਖ-ਵੱਖ ਮਹਿਕਮਿਆਂ ਦੇ ਮੰਤਰੀ ਬਣੇ ਆ। ਇੱਕ ਵਣਜ ਵਿਭਾਗ ਉਹਨਾਂ ਦੇ ਕੋਲੇ ਆ, ਦੂਜੇ ਨੰਬਰ ਦੇ ਉੱਤੇ ਇੰਡਸਟਰੀ ਡਿਪਾਰਟਮੈਂਟ ਆ, ਤੀਜੇ ਨੰਬਰ ਦੇ ਉੱਤੇ NRI ਮਹਿਕਮਾ। NRI ਮਹਿਕਮਾ ਕੁਲਦੀਪ ਸਿੰਘ ਧਾਲੀਵਾਲ ਦੇ ਕੋਲੇ ਸੀਗਾ, ਉਹਨਾਂ ਦੇ ਕੋਲੋਂ ਵਾਪਸ ਲੈ ਲਿਆ ਗਿਆ। ਹੁਣ ਕੁਲਦੀਪ ਸਿੰਘ ਧਾਲੀਵਾਲ ਬਣ ਗਏ ਜੀ ਸਾਬਕਾ ਮੰਤਰੀ। ਇਹ ਅਜਨਾਲਾ ਦੇ ਵਿਧਾਇਕ ਆ ਤੇ ਇਹ ਸਾਬਕਾ ਮੰਤਰੀ ਹੋ ਗਏ ਆ। ਇਹਨਾਂ ਦੇ ਨਾਲ ਵੈਸੇ ਸ਼ੁਰੂ ਤੋਂ ਧੱਕਾ ਹੁੰਦਾ ਆਇਆ, ਕਦੇ ਇਹਨਾਂ ਦੇ ਕੋਲੋਂ ਪੰਚਾਇਤੀ ਮਹਿਕਮਾ ਲੈ ਲੈਂਦੇ ਆ, ਕਦੇ ਇਹਨਾਂ ਨੂੰ ਉਹ ਮਹਿਕਮਾ ਮਿਲਦਾ ਜਿਹੜਾ ਮਹਿਕਮਾ ਹੈ ਹੀ ਨਹੀਂ ਕਾਗਜ਼ਾਂ ਦੇ ਵਿੱਚ, ਕਦੇ ਇਹਨਾਂ ਦੇ ਕੋਲੋਂ NRI ਮਹਿਕਮਾ ਵੀ ਲੈ ਲੈਂਦੇ ਆ। ਤੇ ਕੱਲ ਜਦੋਂ ਇਹਨਾਂ ਦੇ ਕੋਲੋਂ NRI ਮਹਿਕਮਾ ਵੀ ਲੈ ਲਿਆ, ਅਸਤੀਫਾ ਇਹਨਾਂ ਨੇ ਦਿੱਤਾ, ਤਾਂ ਇਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਪੱਤਰਕਾਰਾਂ ਨੇ ਇਹਨਾਂ ਨੂੰ ਸਵਾਲ ਕੀਤਾ ਵੀ ਕੀ ਕਹਿਣਾ ਚਾਹੋਗੇ ਤੁਸੀਂ ਇਸ ਮਸਲੇ ਦੇ ਉੱਤੇ, ਵੀ ਤੁਹਾਡੇ ਕੋਲੇ ਹੁਣ ਕੋਈ ਮਹਿਕਮਾ ਵੀ ਨਹੀਂ, ਤੁਹਾਡੇ ਕੋਲ ਕੀ ਕਾਰਨ ਆ ਵੀ ਤੁਹਾਡੀ ਛੁੱਟੀ ਕਰ ਦਿੱਤੀ ਗਈ ਹੈ, ਕਿਸੇ ਹੋਰ ਦੀ ਨਹੀਂ ਕੀਤੀ ਗਈ। ਇਹਨਾਂ ਨੇ ਦੋ ਟੁੱਕੇ ਗੱਲ ਕਹੀ ਆ, ਕਹਿੰਦੇ ਜੀ ਮੈਂ 2013 ਦੇ ਵਿੱਚ ਅਮਰੀਕਾ ਦੀ ਸਿਟੀਜ਼ਨਸ਼ਿਪ ਛੱਡ ਕੇ ਤੇ Punjab ਦੇ ਵਿੱਚ ਆਇਆ ਸੀ। ਮੇਰੀ ਕੋਈ ਇਹ ਇੱਛਾ ਨਹੀਂ ਜੀ ਕਿ ਮੈਂ ਮੰਤਰੀ ਜਾਂ ਵਿਧਾਇਕ ਬਣਨਾ, ਮੈਂ ਤਾਂ ਬਦਲਾਅ ਲਈ ਆਇਆ ਸੀ। ਮੈਨੂੰ ਕੇਜਰੀਵਾਲ ਸਾਹਿਬ ਨੇ ਆਖਿਆ ਵੀ ਆਓ ਤੇ ਮੈਂ ਆ ਗਿਆ ਤੇ ਮੈਨੂੰ 3.5 ਸਾਲ ਮੰਤਰੀ ਰਹਿਣ ਦਾ ਮੌਕਾ ਮਿਲਿਆ। ਮੈਂ ਧੰਨਵਾਦੀ ਹਾਂ, ਜੇ ਕਿਸੇ ਹੋਰ ਨੂੰ ਮੌਕਾ ਦਿੰਦੇ ਤਾਂ ਮੈਨੂੰ ਇਸ ਗੱਲ ਦੇ ਉੱਤੇ ਕੋਈ ਇਤਰਾਜ਼ ਨਹੀਂ ਹੈ। ਸ਼ਾਇਦ ਵਿਚਲੀਆਂ ਗੱਲਾਂ ਕੁਝ ਹੋਰ ਵੀ ਹੋਣ ਜਿਹੜੀਆਂ ਬੰਦਾ ਬਿਆਨ ਨਹੀਂ ਕਰਦਾ ਹੁੰਦਾ, ਕਿਉਂਕਿ ਬਿਆਨ ਏਦਾਂ ਕੀਤੀਆਂ ਵੀ ਨਹੀਂ ਜਾ ਸਕਦੀਆਂ, ਮੀਡੀਆ ਦੇ ਮੂਹਰੇ ਹਰ ਗੱਲ ਉਵੇਂ ਨਹੀਂ ਕੀਤੀ ਜਾ ਸਕਦੀ। ਪਰ ਕੁੱਲ ਮਿਲਾ ਕੇ ਗੱਲ ਇਹ ਜੀ ਕੁਲਦੀਪ ਸਿੰਘ ਧਾਲੀਵਾਲ ਨਾਲ ਮਾੜੀ ਹੋਈ ਆ। ਜੇ ਆਪਾਂ ਉਹਨਾਂ ਦੇ ਮੰਤਰੀ ਅਹੁਦੇ ਦਾ ਐਨਾਲਿਸਿਸ ਕਰੀਏ ਤਾਂ ਜਦੋਂ ਉਹ ਪੰਚਾਇਤ ਮੰਤਰੀ ਸੀ, ਉਹਨਾਂ ਨੇ ਬਹੁਤ ਉਦੋਂ ਜ਼ਮੀਨਾਂ ਛੁਡਵਾਉਣ ਦੇ ਲਈ ਵੀ ਕੰਮ ਕੀਤਾ ਵੀ ਭਾਈ ਇੱਥੋਂ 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 ਆ ਜ਼ਮੀਨਾਂ ਛੁਡਵਾਉਣੀਆਂ ਤੇ ਛੁਡਵਾਈਆਂ ਵੀ। ਫਿਰ ਇਹਨਾਂ ਨੇ NRI ਮਹਿਕਮੇ ਦੇ ਮੰਤਰੀ ਰਹਿੰਦੇ ਇਹਨਾਂ ਨੇ NRI ਮਿਲਣੀਆਂ ਵੀ ਕੀਤੀਆਂ, ਵਿਦੇਸ਼ਾਂ ਦੇ ਵਿੱਚ ਵਸਦੇ ਲੋਕਾਂ ਦੇ ਨਾਲ ਵੀਡੀਓ ਕਾਨਫਰੰਸਿੰਗ ਦੇ ਉੱਤੇ ਵੀ ਗੱਲਬਾਤ ਕਰਦੇ ਰਹੇ ਆ। ਸੋ ਇਸ ਤਰੀਕੇ ਦੇ ਵੇਰਵੇ ਆ, ਪਰ ਪਤਾ ਨਹੀਂ ਉਹ ਕਿਹੜੇ ਕਾਰਨ ਹੋਣਗੇ ਜਿਨ੍ਹਾਂ ਦੇ ਕਰਕੇ ਇਹਨਾਂ ਦੀ ਕੁਰਸੀ ਚਲੀ ਗਈ ਆ। ਪਰ ਵੇਹਨੇ ਕੀ ਬਣਦਾ। ਉਦਾਂ ਮੈਨੂੰ ਲੱਗਦਾ ਸੀ ਵੀ ਸ਼ਾਇਦ ਇੱਕ ਦੋ ਚਿਹਰੇ ਹੋਰ ਸ਼ਾਮਲ ਕੀਤੇ ਜਾਣ, ਕਿਉਂਕਿ ਪਹਿਲਾਂ ਸੀਗੇ ਜੀ ਵਿੱਚ ਇਹਦੇ 16 ਮੰਤਰੀ, ਤੇ ਸੰਜੀਵ ਅਰੋੜਾ ਸਮੇਤ ਬਣ ਜਾਣੇ ਸੀ 17, ਪਰ ਉਹਦੇ ਚੋਂ ਇੱਕ ਦੀ ਛੁੱਟੀ ਹੋ ਗਈ ਆ ਤੇ ਫਿਰ 16 ਦੇ 16 ਰਹਿ ਗਏ ਆ। Punjab ਦੇ ਵਿੱਚ ਕੁੱਲ 18 ਮੰਤਰੀ ਬਣ ਸਕਦੇ ਆ, ਮਤਲਬ ਦੋ ਚਿਹਰੇ ਹਾਲੇ ਵੀ ਜਦੋਂ ਮਰਜ਼ੀ ਸ਼ਾਮਲ ਕਰ ਲਓ, ਭਾਵੇਂ ਕੱਲ੍ਹ ਨੂੰ ਕਰ ਲਓ ਤੇ ਭਾਵੇਂ ਸਾਲ ਠਹਿਰ ਕੇ ਕਰ ਲਓ, ਉਹ ਪਤਾ ਨਹੀਂ ਕਦੋਂ ਕੀਤੇ ਜਾਣਗੇ। ਪਰ 100 ਹੱਥ ਰੱਸਾ ਸਿਰੇ ਤੇ ਗੰਢ ਪਾਈ। ਗੱਲ ਇਹ ਆ ਵੀ ਇਹ ਬਹੁਤ ਹੈਰਾਨੀ ਵਾਲੀ ਗੱਲ ਆ ਵੀ ਕੁਲਦੀਪ ਸਿੰਘ ਧਾਲੀਵਾਲ ਦੀ ਛੁੱਟੀ ਹੋ ਗਈ ਆ, ਹੋਰ ਕਿਸੇ ਦੀ ਛੁੱਟੀ ਨਹੀਂ ਹੋਈ, ਹੋਰ ਕਿਸੇ ਦੇ ਮਹਿਕਮਿਆਂ ਦੇ ਵਿੱਚ ਬਹੁਤਾ ਕੋਈ ਰੱਦੋ ਬਦਲ ਨਹੀਂ ਹੋਇਆ। ਹਾਂ, ਇੰਡਸਟਰੀ ਡਿਪਾਰਟਮੈਂਟ ਤਰਨਪ੍ਰੀਤ ਸੌਂਦ ਹੋਰਾਂ ਦੇ ਕੋਲੇ ਸੀਗਾ, ਉਹ ਲੈ ਕੇ ਤੇ ਸੰਜੀਵ ਅਰੋੜਾ ਨੂੰ ਦਿੱਤਾ ਗਿਆ, ਪਰ ਉਹਨਾਂ ਦਾ ਮੰਤਰੀ ਅਹੁਦਾ ਬਰਕਰਾਰ ਹੈਗਾ ਸੌਂਦ ਹੋਰਾਂ ਦਾ ਵੀ। ਸੋ ਵੇਹਨੇ ਕੀ ਬਣਦਾ, ਪਰ ਫਿਲਹਾਲ ਗੱਲ ਇਹ ਵੀ ਜਿਹੜੇ ਬੰਦੇ ਕਰਕੇ, ਯਾਨੀ ਕਿ ਸੰਜੀਵ ਅਰੋੜਾ ਹੋਰਾਂ ਦੇ ਕਰਕੇ ਇਹ ਸਾਰਾ ਤਾਮਜਾਮ ਫਿੱਟ ਕੀਤਾ ਗਿਆ ਸੀਗਾ ਤੇ ਉਹ ਭਾਈ ਸਫਲ ਹੋ ਗਿਆ। ਤੇ ਹੁਣ ਰਾਜ ਸਭਾ ਦੇ ਵਿੱਚ ਸਿਸੋਦੀਆ ਹੋਰੀ ਜਾਂਦੇ ਆ ਜਾਂ ਲੁਧਿਆਣੇ ਦਾ ਇੱਕ ਹੌਜਰੀ ਕਾਰੋਬਾਰੀ ਆ ਜਿਹੜਾ ਉਹ ਜਾਂਦਾ, ਇਹਦੇ ਵੱਲ ਲੋਕਾਂ ਦਾ ਧਿਆਨ ਟਿਕਿਆ ਰਹਿਣਾ ਜੀ।
ਜੀ ਬਿਲਕੁਲ ਸਹੀ ਹੈ, ਤਾਂ ਸਮਾਂ ਬਿਆਨ ਕਰੂਗਾ ਅੱਗੇ ਕੀ ਬਣਦਾ। ਖੈਰ ਉਧਰ ਬਿਕਰਮ ਮਜੀਠੀਆ ਉਹਨਾਂ ਦੇ ਮਾਮਲੇ ਤੇ ਫਿਰ ਤੋਂ ਕਹਿੰਦੇ ਸੁਣਵਾਈ ਹੋਣੀ ਹੈ ਜੀ।
ਹਾਂਜੀ ਬਿਲਕੁਲ ਜੀ, ਇਹ ਅੱਜ ਸੁਣਵਾਈ ਹੋਊਗੀ, ਕੱਲ੍ਹ ਨਹੀਂ ਸੀ ਹੋਈ। ਕੱਲ੍ਹ ਜਿੰਨੀ ਕੁ ਸੁਣਵਾਈ ਹੋਈ ਆ ਤੇ ਉਹਦੇ ਵਿੱਚ ਕੁਝ ਤਣ ਪੱਤਨ ਨਹੀਂ ਸੀ ਲੱਗਾ। ਉਹਦਾ ਕਾਰਨ ਇਹ ਆ ਵੀ ਜਦੋਂ ਨਾ ਪਰਸੋਂ ਇਹਨਾਂ ਦੇ ਰਿਮਾਂਡ ਦੇ ਵਿੱਚ 4 ਦਿਨ ਦਾ ਵਾਧਾ ਕੀਤਾ ਗਿਆ ਸੀ ਮਜੀਠੀਏ ਦੇ, ਉਹ ਰਿਮਾਂਡ ਦੇ ਵਿੱਚ ਜਦੋਂ ਵਾਧਾ ਕੀਤਾ ਮੋਹਾਲੀ ਦੀ ਅਦਾਲਤ ਨੇ, ਤਾਂ ਉਹ ਰਿਟਨ ਦੇ ਵਿੱਚ ਆਰਡਰ ਦੇਣਾ ਹੁੰਦਾ ਅਦਾਲਤ ਨੇ। ਉਹ ਰਿਟਨ ਦੇ ਵਿੱਚ ਹਾਲੇ ਆਰਡਰ ਮਿਲਿਆ ਨਹੀਂ ਸੀਗਾ, ਉਹ ਅੱਜ ਮਿਲ ਗਿਆ। ਉਹ ਹੁਣ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਊਗਾ ਅੱਜ, ਤੇ ਫਿਰ ਉਸ ਤੋਂ ਬਾਅਦ ਹਾਈ ਕੋਰਟ ਨੇ ਸੁਣਵਾਈ ਕਰਨੀ ਆ। ਸੋ ਜਿਹੜੀ ਸੁਣਵਾਈ ਕੱਲ੍ਹ ਯਾਨੀ ਕਿ 3 ਤਰੀਕ ਨੂੰ ਹੋਣੀ ਸੀ, ਉਹ ਅੱਜ ਹੋਊਗੀ, ਯਾਨੀ ਕਿ 4 ਤਰੀਕ ਨੂੰ ਹੋਣੀ ਆ। ਸੋ ਵੇਹਨੇ ਭਾਈ ਅੱਜ ਸੁਣਵਾਈ ਦੇ ਵਿੱਚੋਂ ਕੀ ਨਿਕਲ ਕੇ ਸਾਹਮਣੇ ਆਉਂਦਾ, ਕੀ ਬਿਕਰਮ ਮਜੀਠੀਆ ਨੂੰ ਕੋਈ ਰਾਹਤ ਮਿਲਦੀ ਕਿ ਨਹੀਂ Punjab ਤੇ ਹਰਿਆਣਾ ਹਾਈ ਕੋਰਟ ਦੇ ਵੱਲੋਂ। ਵੈਸੇ ਇਹ ਪਟੀਸ਼ਨ ਮਜੀਠੀਆ ਦੇ ਵੱਲੋਂ ਹੀ ਆਪਣੇ ਵਕੀਲਾਂ ਦੇ ਰਾਹੀਂ ਪਾਈ ਗਈ ਆ ਕਿ ਮੇਰੇ ਨਾਲ ਜ਼ਿਆਦਤੀ ਕੀਤੀ ਜਾ ਰਹੀ ਹੈ, ਮੈਨੂੰ ਜਾਣਬੁੱਝ ਕੇ ਸਿਆਸੀ ਬਦਲਾਖੋਰੀ ਦੇ ਤਹਿਤ ਫਸਾਇਆ ਗਿਆ, ਮੇਰਾ ਰਿਮਾਂਡ ਰੱਦ ਕੀਤਾ ਜਾਵੇ, ਮੈਨੂੰ ਪਹਿਲਾਂ ਵੀ ਇਹਨਾਂ ਨੇ ਉਲਝਾਉਣ ਦੀ ਕੋਸ਼ਿਸ਼ ਕੀਤੀ ਹੈ, ਮੇਰੀ ਗ੍ਰਿਫਤਾਰੀ ਗਲਤ ਹੈਗੀ ਆ। ਉਹਨਾਂ ਨੇ ਇਸ ਗੱਲ ਦੀ ਮੰਗ ਕਰਦਿਆਂ, ਇਹਨਾਂ ਗੱਲਾਂ ਦੀ ਮੰਗ ਕਰਦਿਆਂ ਇਹ ਸਾਰਾ ਕੁਝ ਅਦਾਲਤ ਦੇ ਵਿੱਚ ਪਾਈ ਹੈਗੀ ਪਟੀਸ਼ਨ। ਸੋ ਲੱਗ ਜੂਗਾ ਜੀ ਪਤਾ ਦੁਪਹਿਰ ਤੱਕ ਵੀ ਅਦਾਲਤ ਕੀ ਕਹਿੰਦੀ ਹੈ, ਅੱਜ ਸੁਣਵਾਈ ਹੁੰਦੀ ਹੈ ਕਿ ਨਹੀਂ ਹੁੰਦੀ। ਜੇ ਹੁੰਦੀ ਹੈ ਤਾਂ ਭਾਈ ਕੋਈ ਰਾਹਤ ਮਿਲਦੀ ਹੈ ਕਿ ਨਹੀਂ ਮਿਲਦੀ, ਜਾਂ ਫਿਰ ਅਗਲੀ ਤਰੀਕ ਪਾ ਦਿੱਤੀ ਜਾਂਦੀ ਹੈ ਜੀ। ਪਰ ਉੱਦਾਂ 6 ਤਰੀਕ ਨੂੰ ਇੱਕ ਵਾਰ ਫੇਰ ਵਿਜੀਲੈਂਸ ਦੀ ਸੁਣਵਾਈ ਹੋਣੀ ਹੈ ਤੇ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਣਾ ਬਿਕਰਮ ਮਜੀਠੀਆ ਹੋਰਾਂ ਨੂੰ। ਪਹਿਲਾਂ 7 ਦਿਨ ਦਾ ਰਿਮਾਂਡ ਸੀ, ਫਿਰ 4 ਦਿਨ ਦਾ ਰਿਮਾਂਡ ਆ, ਤੇ ਜਿਹੜਾ ਇਹ 4 ਦਿਨ ਦਾ ਰਿਮਾਂਡ ਆ ਇਹ ਹੁਣ 6 ਤਰੀਕ ਨੂੰ ਖਤਮ ਹੋਣਾ ਤੇ ਉਸ ਤੋਂ ਬਾਅਦ ਫਿਰ ਇਹਨਾਂ ਨੂੰ ਪੇਸ਼ ਕੀਤਾ ਜਾਣਾ ਅਦਾਲਤ ਦੇ ਵਿੱਚ ਜੀ।
ਜੀ ਤੇ ਟਹਿਣਾ ਸਾਹਿਬ, ਉਧਰ ਅਰਵਿੰਦ ਕੇਜਰੀਵਾਲ ਹੋਰਾਂ ਨੇ ਸਾਫ਼ ਕਹਿ ਦਿੱਤਾ, ਉਹ ਕਹਿੰਦੇ ਵੀ ਸਾਡਾ ਹੁਣ ਕਾਂਗਰਸ ਦੇ ਨਾਲ ਕੋਈ ਸਬੰਧ ਨਹੀਂ।
ਦੇਖੋ, ਮੈਂ ਇਹਦਾ ਦੋ ਟੁੱਕ ਗੱਲ ਕਹਿਣਾ ਵੀ ਕੇਜਰੀਵਾਲ ਦੇ ਉੱਤੇ ਮੈਨੂੰ ਇਸ ਮਾਮਲੇ ਦੇ ਵਿੱਚ ਇੱਕ ਦੁੱਕੀ ਦਾ ਭਰੋਸਾ ਨਹੀਂਗਾ।
ਉਹ ਬੰਦੇ ਨੇ ਬੜੀ ਵਾਰ ਗੱਲਾਂ ਕਹੀਆਂ, ਹਮਨੇ ਕਾਂਗਰਸ ਕੇ ਸਾਥ ਕੋਈ ਰਿਸ਼ਤਾ ਨਹੀਂ ਰੱਖਣਾ, ਇਹ ਨਹੀਂ ਕਰਨਾ, ਉਹ ਨਹੀਂ ਕਰਨਾ, ਪਰ ਫਿਰ ਖਬਰ ਆਉਂਦੀ ਹੁੰਦੀ ਵੀ ਕਾਂਗਰਸ ਦੇ ਨਾਲ ਰਿਸ਼ਤਾ ਬਣ ਗਿਆ। ਉਹ ਬੰਦਾ ਹੁਣ ਉਵੇਂ ਨਹੀਂ ਹੈ ਜਿਵੇਂ ਅਸੀਂ ਪਹਿਲਾਂ ਖਬਰਾਂ ਪੜ੍ਹਦੇ ਹੁੰਦੇ ਸੀ। ਦੇਖੋ, ਜਦੋਂ ਉਹਨੇ ਸਿਆਸਤ ਦੀ ਸ਼ੁਰੂਆਤ ਕੀਤੀ ਹੈ ਤੇ ਪਹਿਲੀ ਵਾਰ ਜਦੋਂ 49 ਦਿਨ ਦੀ ਸਰਕਾਰ ਸੀ ਤੇ ਉਦੋਂ ਵੀ ਕਾਂਗਰਸ ਦੇ ਸਹਿਯੋਗ ਨਾਲ ਹੀ ਸਰਕਾਰ ਬਣੀ ਸੀ। ਫਿਰ ਉਹ ਡਿੱਗ ਪਈ, ਫਿਰ ਆਪਦੀ ਸਰਕਾਰ ਬਣੀ, ਫਿਰ ਆਪਦੀ ਸਰਕਾਰ ਬਣੀ। ਫਿਰ ਉਸ ਤੋਂ ਬਾਅਦ ਉਹਨੇ ਗੱਠਜੋੜ ਦੀ ਗੱਲ ਕੀਤੀ, ਜਿਹੜਾ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਮਹਾ ਗੱਠਜੋੜ ਬਣਿਆ ਕਈ ਪਾਰਟੀਆਂ ਦਾ, ਉਹਦੇ ਵਿੱਚ ਵੀ ਕਾਂਗਰਸ ਸੀ। ਫਿਰ ਉਸ ਤੋਂ ਬਾਅਦ ਰੌਲਾ ਰੱਪਾ ਹੋਰ ਕਈ ਤਰ੍ਹਾਂ ਦਾ ਪੈਂਦਾ ਰਿਹਾ, ਪਰ ਫਿਰ ਉਸ ਤੋਂ ਬਾਅਦ ਇਹਨੇ ਗੱਲ ਕਹੀ ਕਿ ਸਾਡਾ ਰਿਸ਼ਤਾ ਕੋਈ ਨਹੀਂ। ਆ ਚੰਡੀਗੜ੍ਹ ਦੇ ਵਿੱਚ ਮੇਅਰ ਬਣਾਉਣਾ ਸੀ ਆਮ ਆਦਮੀ ਪਾਰਟੀ ਨੇ, ਕਾਂਗਰਸ ਦੇ ਸਹਿਯੋਗ ਨਾਲ ਬਣਿਆ ਸੀ। ਲੋਕ ਸਭਾ ਦੀਆਂ ਚੋਣਾਂ ਦੇ ਮੌਕੇ Punjab ਦੇ ਵਿੱਚ ਇੱਕ ਦੂਜੇ ਦੇ ਖਿਲਾਫ ਲੜਦੇ ਸੀਗੇ, ਪਰ ਉਧਰ ਹਰਿਆਣੇ ਦੇ ਵਿੱਚ ਇਹ ਇਕੱਠੇ ਹੋ ਕੇ ਚੋਣ ਲੜਦੇ ਸੀਗੇ। ਸੋ ਇਦਾਂ ਦੀਆਂ ਗੱਲਾਂ ਉਹਦੀਆਂ ਸਾਹਮਣੇ ਆਉਂਦੀਆਂ ਰਹਿੰਦੀਆਂ। ਸੋ ਕੇਜਰੀਵਾਲ ਉਵੇਂ ਨਹੀਂ ਜਿਵੇਂ ਅਸੀਂ ਪਹਿਲਾਂ ਸੋਚਦੇ ਹੁੰਦੇ ਸੀ ਵੀ ਸਿਧਾਂਤਕ ਤੌਰ ਤੇ ਪੱਕਾ ਇਹ ਵੱਖਰੀ ਮਿੱਟੀ ਦਾ ਮਨੁੱਖ ਆ। ਹੁਣ ਤਾਂ ਉਹ ਵੀ ਉਵੇਂ ਹੀ ਆ ਜਿਵੇਂ ਬਾਕੀ ਨੇਤਾ ਕਰਦੇ ਹੁੰਦੇ ਨਾ ਜੀ, ਮੇਰਾ ਸੂਤ ਲੱਗ ਜੇ, ਉਹ ਸੂਤ ਲਾਉਣ ਦੇ ਲਈ ਸਾਰਾ ਕੁਝ ਉਹਦਾ ਵੀ ਚੱਲਦਾ ਹੈਗਾ। ਸੋ ਦੇਖਦੇ ਭਾਈ, ਪਰ ਉਹਨੇ ਇਹ ਗੱਲ ਕਹੀ ਹੈ ਵੀ ਗੁਜਰਾਤ ਦੇ ਵਿੱਚ ਅਸੀਂ 2027 ਦੇ ਵਿੱਚ ਇਕੱਲੇ ਹੀ ਵਿਧਾਨ ਸਭਾ ਦੀ ਚੋਣ ਲੜਾਂਗੇ, ਅਸੀਂ ਕਾਂਗਰਸ ਦੇ ਨਾਲ ਕੋਈ ਰਿਸ਼ਤਾ ਨਹੀਂ ਰੱਖਣਾ। ਕਾਂਗਰਸ ਨੇ ਉਹ ਕਹਿੰਦਾ ਜੀ ਪਿਛਲੀ ਵਾਰੀ ਸਾਡਾ ਨੁਕਸਾਨ ਕੀਤਾ, ਬੀਜੇਪੀ ਦਾ ਫਾਇਦਾ ਪਹੁੰਚਾਇਆ। ਉਹਨੇ ਆਹ ਗੱਲ ਕਹੀ ਆ। ਉਹਨੇ ਇਹ ਕਿਹਾ ਜੀ ਕਿ ਸਾਡੇ ਵਿੱਚ ਸਮਰੱਥਾ ਹੈਗੀ ਆ ਤੇ ਗੁਜਰਾਤ ਦੇ ਲੋਕ ਹੁਣ ਹੋਰ ਬਦਲ ਵੀ ਭਾਲਦੇ ਆ। ਆਹ ਉਹਦੀ ਸੋਚ ਆ। ਆਹ ਵੇਹਨੇ ਭਾਈ ਕੀ ਬਣਦਾ, ਆਉਂਦੇ ਸਮੇਂ ਦੇ ਵਿੱਚ ਕੁਝ ਵੀ ਹੋ ਸਕਦਾ। ਜੇ ਇਹਨਾਂ ਨੂੰ ਇਹ ਲੱਗਾ ਵੀ ਭਾਈ ਕਾਂਗਰਸ ਕਮਜ਼ੋਰ ਆ, ਤੇ ਹੋ ਸਕਦਾ ਭਾਈ ਇਹ ਕਹਿਣ ਜੀ ਕਿ ਬਾਹਰੋਂ ਸਮਰਥਨ ਲਵਾਂਗੇ, ਬਾਹਰੋਂ ਸਮਰਥਨ ਦੇਵਾਂਗੇ, ਗੱਠਜੋੜ ਨਹੀਂ ਕਰਾਂਗੇ। ਉਹ 100 ਡਰਾਮੇਬਾਜ਼ੀ ਕਰਨ ਵਾਲਿਆਂ ਦੇ ਵਿੱਚ ਇੱਕ ਇਹ ਵੀ ਨੇਤਾ ਸ਼ਾਮਲ ਹੋ ਗਿਆ, ਕੋਈ ਬਾਹਲੀ ਵੱਖਰੀ ਗੱਲ ਉਹਦੇ ਚ ਬਾਕੀਆਂ ਨਾਲੋਂ ਹੈ ਨਹੀਂ ਜੀ।
ਜੀ ਬਿਲਕੁਲ, 100% ਤੁਹਾਡੀ ਗੱਲ ਸਹੀ ਹੈ ਟਹਿਣਾ ਸਾਹਿਬ, ਲੋਕ ਵੀ ਇਹੀ ਗੱਲ ਕਹਿੰਦੇ ਨੇ। ਖੈਰ, ਪਰ ਕਾਂਗਰਸ ਦਾ ਜਿਹੜਾ ਆਪਸੀ ਕਲੇਸ਼ ਹੈ, ਜਿਹੜਾ ਕਾਂਗਰਸ ਦੇ ਵਿਚਲਾ ਕਲੇਸ਼ ਹੈ, ਉਹ ਮੁੱਕਣ ਦਾ ਨਾਂ ਹੀ ਨਹੀਂ ਲੈ ਰਿਹਾ ਜੀ।
ਨਹੀਂ ਜੀ, ਇਹ ਮੁੱਕਣਾ ਵੀ ਨਹੀਂ ਆ। ਉਹਦਾ ਕਾਰਨ ਇਹ ਜੀ ਕਿ ਇਹਨਾਂ ਨੇ ਕਿਹੜਾ ਕਦੇ ਕੋਈ ਸੰਜੀਦਾ ਹੋ ਕੇ ਕੰਮ ਕੀਤਾ। ਕਾਂਗਰਸ ਅਸਲ ਦੇ ਵਿੱਚ ਜਿੱਤਣ ਲਈ ਨਹੀਂ ਲੜਦੀ, ਕਾਂਗਰਸ ਇੱਕ ਦੂਜੇ ਨੂੰ ਹਰਾਉਣ ਲਈ ਲੜਦੀ ਆ। ਇਹ Punjab ਦੇ ਵਿੱਚ ਵੀ ਆ, ਹੋਰ ਸੂਬਿਆਂ ਦੇ ਵਿੱਚ ਵੀ ਆ। ਕਾਂਗਰਸ ਆ ਜਿਹੜੀ ਉਹ ਆਪਸ ਦੇ ਵਿੱਚ ਮੁਕਾਬਲਾ ਕਰਦੀ ਆ, ਬਾਕੀ ਦੇ ਨਾਲ ਤਾਂ ਬਾਅਦ ਦੇ ਵਿੱਚ ਮੁਕਾਬਲਾ ਹੋਊਗਾ। ਕਾਂਗਰਸ ਦਾ ਤਾਂ ਆਪਦਾ ਹੀ ਨਹੀਂ ਜੱਬ ਨਿਬੜਦਾ, ਉਹਦੇ ਨਾਲ ਲੜ ਪਏ, ਉਹਦੇ ਨਾਲ ਲੜ ਪਏ, ਉਹਨੂੰ ਅਸੀਂ ਸਬਕ ਸਿਖਾ ਦੇਣਾ, ਉਹਨੂੰ ਅਸੀਂ ਭੁੰਜੇ ਲਾਹ ਦੇਣਾ। ਕਾਂਗਰਸੀਆਂ ਨੂੰ ਇਸ ਗੱਲ ਦਾ ਫਿਕਰ ਹੁੰਦਾ ਵੀ ਜੇਕਰ ਫਲਾਣੇ ਥਾਂ ਤੋਂ ਜਿਹਨੂੰ ਟਿਕਟ ਮਿਲੀ ਆ ਉਹ ਜਿੱਤ ਗਿਆ, ਤੇ ਫਿਰ ਬਈ ਉਹ ਜਿੱਤੇ ਹੋਏ ਬੰਦੇ ਨੂੰ 5 ਸਾਲ ਬਾਅਦ ਵੀ ਟਿਕਟ ਮਿਲੂਗੀ, ਤੇ ਫਿਰ ਉਸ ਤੋਂ ਬਾਅਦ 10 ਸਾਲ ਦੇ ਲਈ ਤਾਂ ਅਸੀਂ ਰਾਜਨੀਤੀ ਚੋਂ ਗਾਇਬ ਹੋ ਜਾਵਾਂਗੇ। ਇਸ ਕਰਕੇ ਭਾਈ ਪਹਿਲਾਂ ਉਹਨੂੰ ਹਰਾਓ, ਜਿੱਤੇ ਜਿਹੜਾ ਮਰਜ਼ੀ, ਪਰ ਕਾਂਗਰਸੀ ਕਾਂਗਰਸੀ ਨੂੰ ਹਰਾਉਂਦੇ ਫਿਰ ਵੀ ਭਾਈ ਇਹਦਾ ਸਿਆਸੀ ਭਵਿੱਖ ਖਤਮ ਕਰੋ, ਇਹਨੂੰ ਤਾਂ ਟਿਕਟ ਮਿਲਣੀ ਬੰਦ ਹੋਵੇ ਨਾ, ਇਹ ਜਿੱਤ ਗਿਆ ਤਾਂ ਫਿਰ ਸਾਡੇ ਸਿਰ ਦੇ ਉੱਤੇ ਬੈਠੂਗਾ। ਸੋ ਇੱਕ ਦੂਜੇ ਦੇ ਮਗਰ ਇਵੇਂ ਪਈ ਆ ਕਾਂਗਰਸ। ਹੁਣ ਤੁਸੀਂ ਦੇਖੋ ਵੀ ਰਾਜਾ ਵੜਿੰਗ ਹੋਰਾਂ ਨੇ ਉਹ ਕਹਤਾ ਜੀ ਕਿ ਕਮਲਜੀਤ ਕੜਵਲ ਤੇ ਦਾਖੇਵਾਲ ਕਰਨ ਵੜਿੰਗ, ਇਹਨਾਂ ਦੋਵਾਂ ਨੂੰ ਉਹ ਕਹਿੰਦੇ ਜੀ ਕਿ ਅਸੀਂ ਕਾਂਗਰਸ ਦੇ ਵਿੱਚ ਨਹੀਂ ਆਉਣ ਦਿੰਦੇ।
ਦੂਜੀ ਗੱਲ ਇਹ ਆ ਵੀ ਇਹਨਾਂ ਨੂੰ ਸ਼ਾਮਲ ਕਿਹਨੇ ਕੀਤਾ ਸੀਗਾ? ਉਹ ਰਾਣਾ ਗੁਰਜੀਤ ਨੇ, Bharat ਭੂਸ਼ਣ ਆਸ਼ੂ ਨੇ ਤੇ ਚਰਨਜੀਤ ਚੰਨੀ ਹੋਰਾਂ ਨੇ। ਜੇ ਮੰਨ ਲਓ ਹੁਣ ਉਹ ਕਾਂਗਰਸ ਦੇ ਵਿੱਚ ਮੁੜ ਕੇ ਦਾਖਲ ਨਹੀਂ ਹੁੰਦੇ, ਤਾਂ ਇਹਦਾ ਮਤਲਬ ਇਹ ਵੀ ਆਸ਼ੂ, ਚੰਨੀ ਤੇ ਰਾਣੇ ਦੀ ਬੇਇੱਜ਼ਤੀ ਆ। ਜੇ ਮੰਨ ਲਓ ਸ਼ਾਮਲ ਹੋ ਜਾਂਦੇ ਆ, ਇਹਦੇ ਵਿੱਚ ਸਿਮਰਜੀਤ ਬੈਂਸ ਤੇ ਰਾਜਾ ਵੜਿੰਗ ਦੀ ਬੇਇੱਜ਼ਤੀ ਆ। ਸੋ ਕਾਂਗਰਸ ਦੇ ਤਾਂ ਆਪਦੇ ਮਸਲੇ ਆ, ਇਹ ਕਾਂਗਰਸ ਦੇ ਮਸਲੇ ਆ ਵੀ ਭਾਈ ਅਸੀਂ ਇਹਨੂੰ ਤਾਂ ਨਹੀਂ ਆਉਣ ਦੇਣਾ, ਆਹ ਗੱਲ ਆ, ਇਹਨੂੰ ਆਉਣ ਦੇ ਦੇਣਾ, ਇਹਨੂੰ ਤਾਂ ਗੱਲ ਆ। ਸੋ ਆਹ ਗੱਲ ਇਹਨਾਂ ਦਾ ਕੋਈ ਨਾ ਕੋਈ ਅੱਬ ਪਿਆ ਰਹਿੰਦਾ। ਸੋ ਇਸੇ ਗੱਲ ਕਰਕੇ ਲੋਕ ਇਹ ਗੱਲ ਕਹਿੰਦੇ ਵੀ ਕਾਂਗਰਸ ਦਾ ਕੁਝ ਨਹੀਂ ਬਣਦਾਗਾ। ਕਾਂਗਰਸ ਨੇ ਭਵਿੱਖ ਦੇ ਵਿੱਚ ਜੇਕਰ ਆਮ ਆਦਮੀ ਪਾਰਟੀ ਜਿੱਤੇ ਜਾਂ ਕੋਈ ਹੋਰ ਜਿੱਤੇ, ਉਹ ਕਾਂਗਰਸ ਨੇ ਜਿਤਾਉਣੀ ਆ। ਇਹ ਨਹੀਂ ਵੀ ਕਾਂਗਰਸ ਨੇ ਮੁਕਾਬਲਾ ਕਰਕੇ ਭਾਈ ਆਪ ਜਿੱਤਣਾ। ਕਾਂਗਰਸ ਦਾ ਮਸਲਾ ਹੀ ਇਹ ਵੀ ਸਾਡੇ ਸ਼ਰੀਕ ਤੇ ਪਾਰਟੀ ਦੇ ਵਿੱਚ ਬੈਠੇ ਨੇ ਜਿੱਤ ਜਾਣ ਜੀ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਸਾਡੇ ਵਾਲੇ ਜਿਹੜੇ ਲੋਕ ਨੇ ਉਹ ਹਿਮਾਚਲ ਦੇ ਵਿੱਚ ਜਾ ਕੇ ਨਹੀਂ ਸੁਧਰਦੇ ਜੀ। ਜਿੱਥੇ ਵੀ ਵੈਸੇ ਕਿਸੇ ਹੋਰ ਸੂਬੇ 'ਚ ਜਾਂਦੇ ਨੇ ਤੇ ਉੱਥੇ ਜਾ ਕੇ ਕੋਈ ਨਾ ਕੋਈ ਐਸੀ ਹਰਕਤ ਕਰ ਦਿੰਦੇ ਨੇ ਜਿਹਦੇ ਕਰਕੇ ਸੁਰਖੀਆਂ ਬਣ ਜਾਂਦੀਆਂ ਨੇ। ਹਿਮਾਚਲ ਦੇ ਵਿੱਚ ਗੱਡੀ ਤੇ ਸਟੰਟ ਕਰਨ ਵਾਲੇ ਦਾ ਚਲਾਨ ਕੱਟਿਆ ਗਿਆ ਜੀ।
ਦੇਖੋ ਜੀ, ਇੱਕ ਤਾਂ ਗੱਲ ਬੜੀ ਸਾਫ਼ ਤੇ ਸਪਸ਼ਟ ਆ, ਪੰਜਾਬੀਆਂ ਦਾ ਵੱਡਾ ਹਿੱਸਾ ਫੁਕਰਾ। ਇਹ ਮੰਨੀਏ ਨਾ ਮੰਨੀਏ, ਚਲੋ ਆਹ ਗੱਲਾਂ ਆਪਾਂ ਕਈ ਵਾਰੀ ਕਰਦੇ ਨਹੀਂ ਵੀ ਆਪਦੇ ਭਾਈਚਾਰੇ ਬਾਰੇ, ਆਪਦੇ ਸੂਬੇ ਦੇ ਲੋਕਾਂ ਦੇ ਬਾਰੇ, ਪਰ ਸਾਨੂੰ ਦਿਸਦਾ ਹੀ ਆ Punjab ਦੇ ਲੋਕ ਸੋਸ਼ਲ ਮੀਡੀਆ ਦੇ ਉੱਤੇ ਕਿੰਨੀ ਕੁ ਸਿਆਣੀ ਗੱਲ ਕਰਦੇ ਆ, Punjab ਦੇ ਲੋਕ ਭੀੜਾਂ ਦੇ ਵਿੱਚ ਕਿੰਨੀ ਕੁ ਸਿਆਣੀ ਗੱਲ ਕਰਦੇ ਆ, ਕਿਸੇ ਵੀ ਮੌਕੇ ਦੇ ਉੱਤੇ ਕਿੰਨੀ ਕੁ ਸੰਜੀਦਾ ਗੱਲ ਕਰਦੇ ਆ, ਆਪਣੇ ਸਭ ਦੇ ਸਾਹਮਣੇ ਆ। ਇਹਦੇ ਵਿੱਚ ਕੋਈ ਮੇਰਾ ਖਿਆਲ ਵੀ ਦੋ ਰਾਇ ਨਹੀਂ ਵੀ ਜੇ ਆਪਾਂ ਇਹ ਗੱਲ ਮੰਨੀਏ ਨਾ ਮੰਨੀਏ, ਪਰ ਪਤਾ ਸਭ ਨੂੰ ਸਾਰਾ ਕੁਝ ਹੀ ਆ। ਆਲੇ ਦੁਆਲੇ ਝਾਤ ਮਾਰ ਕੇ ਦੇਖ ਲਓ, ਕੋਈ ਨਾ ਕੋਈ ਬਾਂਦਰਪੁਣਾ ਕਰਨ ਵਾਲਾ ਹੁਣ ਵੀ ਮਿਲ ਜਾਣਾ, ਹੁਣੇ ਇਸੇ ਵੇਲੇ ਪ੍ਰੈਜ਼ੈਂਟ ਵੀ ਭਾਈ ਦੇਖੀਏ, ਜਿਹਨੂੰ ਵੇਖ ਕੇ ਲੱਗਦਾ ਵੀ ਬੰਦਾ ਬਾਂਦਰ ਤੋਂ ਹੀ ਬਣਿਆ, ਉਹਨੇ ਕੋਈ ਨਾ ਕੋਈ ਲੱਛਣ ਕਰਨੇ ਆ। ਹਿਮਾਚਲ ਪ੍ਰਦੇਸ਼ ਦੇ ਵਿੱਚ ਇਸ ਵੇਲੇ ਹੜ੍ਹ ਆਏ ਵੇ ਆ, ਉੱਥੇ ਲੋਕ ਮਰ ਰਹੇ ਆ। ਉੱਥੋਂ ਦੀ ਐਡਵਾਈਜ਼ਰੀ ਇਹ ਆ ਵੀ ਭਾਈ ਤੁਸੀਂ ਇੱਥੇ ਆਓ ਨਾ, ਘੁੰਮਣ ਫਿਰਨ ਕੋਈ ਵੀ ਨਾ ਆਵੇ ਫਿਲਹਾਲ। ਪਰ Punjab ਦੇ ਲੋਕ ਜਾ ਰਹੇ ਆ, ਉਹਨਾਂ ਨੂੰ ਥੋੜੀ ਵੀ ਭਾਈ ਪਹਾੜ ਭੁਰ ਰਹੇ ਆ, ਖੱਡਾਂ ਦੇ ਵਿੱਚ ਖਾਰ ਪੈ ਰਹੀ ਆ, ਸੜਕਾਂ ਟੁੱਟ ਰਹੀਆਂ, ਸੁਰੰਗਾਂ ਬੰਦ ਹੋ ਰਹੀਆਂ, ਘਰ ਵਹਿ ਤੁਰੇ ਆ, ਲੋਕ ਮਰ ਰਹੇ ਆ, ਲੋਕ ਲਾਪਤਾ, ਪਸ਼ੂ ਮਰ ਰਹੇ ਆ। ਇਹਨਾਂ ਗੱਲਾਂ ਦਾ ਫਿਕਰ ਥੋੜੀ ਆ, ਹੋਟਲ ਢਹਿ ਰਹੇ ਆ ਉੱਥੇ। ਪਰ ਇੱਥੇ ਜੀ ਹੁਣ ਫਿਰੋਜ਼ਪੁਰ ਦੇ ਨੰਬਰ ਵਾਲੀ ਕਰੇਟਾ ਗੱਡੀ ਆ ਜਿਹੜੀ, ਉਹਦਾ ਸਟੰਟ ਸੋਲਨ ਰੋਡ ਦੇ ਉੱਤੇ ਵਾਇਰਲ ਹੋਇਆ ਤੇ ਉੱਥੋਂ ਦੀ ਪੁਲਿਸ ਨੇ ਉਹਦਾ ਚਲਾਨ ਵੀ ਕੱਟਤਾ। ਅਸਲ ਦੇ ਵਿੱਚ ਐਕਸੀਲੇਟਰ ਦੇ ਉੱਤੇ ਪੈਰ ਰੱਖਿਆ ਹੋਇਆ ਗੱਡੀ ਦੇ ਚਾਲਕ ਨੇ, ਇੱਕ ਪੈਰ ਉਹਦਾ ਅੰਦਰ ਆ ਤੇ ਇੱਕ ਪੈਰ ਉਹਦਾ ਬਾਹਰ ਆ ਤੇ ਖੜ ਕੇ ਗੱਡੀ ਚਲਾ ਰਿਹਾ ਉਹ, ਤਾਕੀ ਖੋਲ ਕੇ ਚਲਾ ਰਿਹਾ ਉਹ। ਉਹ ਫਿਰ ਮਗਰਲੇ ਪਾਸਿਓਂ ਕਿਸੇ ਨੇ ਜਿਹੜਾ ਕੋਈ ਹੋਰ ਗੱਡੀ ਤੇ ਜਾਂਦਾ ਉਹਨੇ ਵੀਡੀਓ ਬਣਾਈ ਆ ਤੇ ਨਾਲ ਉਹ ਆਪਸ ਦੇ ਵਿੱਚ ਗੱਲ ਵੀ ਕਰੀ ਜਾਂਦੇ ਵੀ ਇਹ ਆਪ ਤੋਂ ਮਰੇਗਾ ਹੀ, ਔਰੋਂ ਕੋ ਵੀ ਮਾਰੇਗਾ, ਇਸ ਪਰ ਤੋਂ ਕਾਰਵਾਈ ਹੋਣੀ ਚਾਹੀਏ। ਤੇ ਲਓ ਜੀ, ਇਹ ਵੀਡੀਓ ਵਾਇਰਲ ਹੋ ਗਈ ਆ। ਵੀਡੀਓ ਵਾਇਰਲ ਹੋਣ ਤੋਂ ਬਾਅਦ ਪਤਾ ਲੱਗਾ ਜੀ ਕਿ ਹੁਣ ਰੌਲਾ ਪੈ ਗਿਆ ਇਸ ਮਸਲੇ ਦੇ ਉੱਤੇ ਤੇ ਭਾਈ ਇਹਦਾ ਆਪਣੀ ਮੇਰੇ ਖਿਆਲ 2500 ਕਿ 3000 ਰੁਪਏ ਦਾ ਚਲਾਨ ਕੱਟਿਆ ਗਿਆ। ਅਸਲ ਦੇ ਵਿੱਚ ਗੱਲ ਇਹ ਜੀ ਕਿ 2500 ਦਾ ਕੱਟਿਆ ਗਿਆ, 3000 ਦਾ ਕੱਟਿਆ ਗਿਆ। ਅਸਲ ਦੇ ਵਿੱਚ ਗੱਲ ਇਹ ਜੀ ਕਿ ਇਹ ਲੋਕ ਆਪ ਤਾਂ ਮਰਨਾ ਚਾਹੁੰਦੇ ਹੀ ਆ ਤੇ ਬੇਕਸੂਰਾਂ ਨੂੰ ਕਿਵੇਂ ਮਾਰਨਾ ਚਾਹੁੰਦੇ ਆ।
ਇਹ ਫੁਕਰੇ ਲੋਕ ਆ, ਇਹਨਾਂ ਦੀਆਂ ਗੱਡੀਆਂ ਜ਼ਬਤ ਹੋਣੀਆਂ ਚਾਹੀਦੀਆਂ, ਇਹਨਾਂ ਨੂੰ ਤਾਂ ਚੌਂਕ 'ਚ ਖੜ ਕੇ ਚਪੇੜਾਂ ਲਾਉਣੀਆਂ ਚਾਹੀਦੀਆਂ। ਗੱਲ ਤਾਂ ਅਸਲ ਦੇ ਵਿੱਚ ਇਹ ਆ, ਇਹਨਾਂ ਨੂੰ ਸ਼ਾਇਦ ਫੇਰ ਮਾੜੀ ਮੋਟੀ ਅਕਲ ਆ ਜੇ ਵੀ ਭਾਈ ਅਸੀਂ ਕਿਹੜੀਆਂ ਕਰਤੂਤਾਂ ਦੇ ਵਿੱਚ ਪਏ ਆ। ਸੋ ਲੋਕ ਟਲਦੇ ਨਹੀਂ, ਮੈਨੂੰ ਬਹੁਤ ਹੈਰਾਨੀ ਹੁੰਦੀ ਇਸ ਗੱਲ ਦੀ। ਜੋ ਮਰਜ਼ੀ ਕਹੀ ਜਾਵੇ, ਉਹ ਨਾ ਇਹਨਾਂ ਨੂੰ ਆਪਣੀ ਜ਼ਿੰਦਗੀ ਦਾ ਫਿਕਰ, ਨਾ ਇਹਨਾਂ ਨੂੰ ਦੂਜੇ ਦੀ ਜ਼ਿੰਦਗੀ ਦਾ ਫਿਕਰ। ਸਾਰੀ ਉਮਰ ਹੀ ਫੁਕਰਗਰਦੀ ਦੇ ਵਿੱਚ ਕੱਢਤੀ ਜੀ ਇਹਨਾਂ ਨੇ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਇੱਕ ਬੜੀ ਦੁਖਦਾਇਕ ਖਬਰ ਸਾਹਮਣੇ ਆਈ ਹੈ ਜੀ, ਕਹਿੰਦੇ ਕਿ ਛੱਤ ਡਿੱਗਣ ਕਾਰਨ ਪਰਿਵਾਰ ਦੇ 3 ਜੀਆਂ ਦੀ ਮੌਤ ਹੋ ਗਈ। ਇਹ ਕਿੱਥੋਂ ਦੀ ਖਬਰ ਹੈ ਜੀ?
ਇਹ ਜੀ ਟਾਂਡੇ ਵੱਲੋਂ ਖਬਰ ਆਈ ਹੈ, ਇਹ ਬੜੀ ਦੁਖਦਾਈ ਖਬਰ ਆ, ਟਾਂਡਾ ਤੋਂ ਜਿਹੜੀ ਆਈ ਆ, ਇੱਥੋਂ ਦੀ ਇਹ ਖਬਰ ਆ ਤੇ ਟਾਂਡਾ ਦੇ ਵਿੱਚ ਇਹ ਸਾਰਾ ਕੁਝ ਵਾਪਰ ਗਿਆ। ਉੱਥੇ ਜੀ ਹੁਣ ਮੀਂਹ ਪੈਣ ਦੇ ਕਰਕੇ ਵੀ ਇੱਕ ਨਾ ਘਰ ਵੈਸੇ ਵੀ ਜਿਹੜਾ ਕਿਰਾਏ ਦੇ ਉੱਤੇ ਰਹਿੰਦੇ ਸੀ ਤੇ ਘਰ ਵੈਸੇ ਡਿੱਗੂ ਡਿੱਗੂ ਕਰਦਾ ਸੀ। ਹੁਣ ਘਰ ਦੇ ਮਾਲਕ ਨੇ ਵੀ ਇਹ ਗੱਲ ਕਹੀ ਆ, ਉਹ ਕਹਿੰਦਾ ਜੀ ਕਿ ਮੈਂ ਇਸ ਪਰਿਵਾਰ ਨੂੰ ਪਹਿਲਾਂ ਹੀ ਗੱਲ ਕਹੀ ਸੀ ਵੀ ਤੁਸੀਂ ਇਹ ਘਰ ਵਿਹਲਾ ਕਰ ਦਿਓ, ਕਿਉਂਕਿ ਇਸ ਘਰ ਦੀ ਕੰਡੀਸ਼ਨ ਬਹੁਤ ਮਾੜੀ ਹੈਗੀ ਆ, ਤੁਹਾਡਾ ਕੋਈ ਨੁਕਸਾਨ ਨਾ ਹੋ ਜੇ। ਪਰ ਪਤਾ ਲੱਗਾ ਜੀ ਕਿ ਸਵੇਰੇ 5:30 ਵਜੇ ਦੇ ਕਰੀਬ ਦਾ ਵੇਲਾ ਸੀਗਾ ਤੇ ਉਦੋਂ ਫਿਰ ਜਿਹੜਾ ਉਹ ਅਚਾਨਕ ਇਸ ਘਰ ਦੀ ਛੱਤ ਡਿੱਗ ਪਈ, ਜਿਹਦੇ ਕਰਕੇ ਜਿਹੜਾ ਸੁੱਤਾ ਪਿਆ ਸੀ ਘਰ ਦਾ ਮੁਖੀ ਤੇ ਉਹਦੇ ਦੋ ਬੱਚੇ, ਉਹਦੀਆਂ ਧੀਆਂ ਦੋ, ਉਹਨਾਂ ਦੀ ਛੱਤ ਦੇ ਥੱਲੇ ਆਉਣ ਕਰਕੇ, ਮਲਬੇ ਦੇ ਥੱਲੇ ਆਉਣ ਦੇ ਕਰਕੇ ਉਹਦੀ ਮੌਤ ਹੋ ਗਈ ਆ। ਜਿਹੜੇ ਪਰਿਵਾਰ ਦੇ ਇੱਕ ਦੋ ਜੀ ਸਵੇਰੇ 5:30 ਵਜੇ ਪਹਿਲਾਂ ਹੀ ਉੱਠ ਖੜੇ ਸੀ, ਉਹਨਾਂ ਦੀ ਜਾਨ ਬਚ ਗਈ ਆ। ਸੋ ਇਹ ਪਰਿਵਾਰ ਬੜਾ ਗਰੀਬ ਹੈਗਾ ਜੀ। ਹੁਣ ਲੋਕਾਂ ਨੇ ਮੰਗ ਕੀਤੀ ਹੈ ਸਰਕਾਰ ਤੋਂ, ਪ੍ਰਸ਼ਾਸਨ ਤੋਂ ਵੀ ਇਹਨਾਂ ਦੀ ਥੋੜੀ ਬਹੁਤੀ ਮਦਦ ਕੀਤੀ ਜਾਵੇ। ਪਰ ਇਹ ਦੁਖਦਾਈ ਖਬਰ ਆਈ ਹੈ ਕਿ ਮੀਂਹ ਪੈਣ ਦੇ ਕਰਕੇ ਛੱਤਾਂ ਵੈਸੇ ਹੀ ਪੋਲੀਆਂ ਹੋ ਗਈਆਂ, ਕੰਧਾਂ ਵੈਸੇ ਢਹਿਣ ਵਾਲੀਆਂ ਹੋ ਗਈਆਂ, ਹਾਲੇ ਮੀਂਹ ਹੋਰ ਬਹੁਤ ਪੈਣੇ ਆ ਤੇ ਇਹ ਖਬਰ ਆਈ ਹੈ ਜੀ।
ਜੀ ਟਹਿਣਾ ਸਾਹਿਬ, ਪਿੰਡ ਦੌਲੇਵਾਲਾ ਦੇ ਵਿੱਚ ਕਹਿੰਦੇ ਭਰਾ ਦੇ ਵੱਲੋਂ ਆਪਣੀ ਭੈਣ ਦਾ ਅਣਖ ਦੀ ਖਾਤਰ ਕਤਲ ਕਰ ਦਿੱਤਾ ਗਿਆ ਜੀ, ਕੀ ਇਹ ਪੂਰਾ ਮਾਮਲਾ?
ਦੇਖੋ, ਇਹ ਜਿਹੜੇ ਵਿਸ਼ੇ ਆ ਨਾ, ਇਹਨਾਂ ਵਿਸ਼ਿਆਂ ਦੇ ਉੱਤੇ ਪੰਜਾਬੀਆਂ ਦੀ ਵੱਖੋ ਵੱਖਰੀ ਸਮਝ ਆ। ਕਈ ਬੰਦੇ ਇਹ ਗੱਲ ਕਹਿੰਦੇ ਵੀ ਅਣਖ ਆਈਂ ਹੁੰਦੀ ਹੈ, ਕਈ ਬੰਦੇ ਇਹ ਕਹਿੰਦੇ ਵੀ ਇਹ ਕਾਹਦੀ ਅਣਖ ਹੁੰਦੀ ਹੈ। ਅਸਲ ਦੇ ਵਿੱਚ ਇਹ ਜਿਹੜਾ ਇੱਥੇ ਦੌਲੇ ਵਾਲਾ ਪਿੰਡ ਮੋਗੇ ਦੇ ਵਿੱਚ, ਇਹਦੇ ਵਿੱਚ ਜਿਹੜਾ ਭਰਾ ਨੇ ਭੈਣ ਦਾ ਕਤਲ ਕੀਤਾ ਨਾ ਗੋਲੀਆਂ ਮਾਰ ਕੇ, ਉਹ ਇਸ ਕਰਕੇ ਕੀਤਾ ਵੀ ਭੈਣ ਨੇ 3 ਕੁ ਸਾਲ ਪਹਿਲਾਂ, 3 ਪੌਣੇ 3 ਸਾਲ ਪਹਿਲਾਂ ਤੇ ਆਪਦੀ ਮਰਜ਼ੀ ਦੇ ਨਾਲ ਵਿਆਹ ਕਰਵਾ ਲਿਆ ਸੀਗਾ ਭੈਣ ਨੇ ਪਿੰਡ ਦੇ ਵਿੱਚ ਹੀ ਮੁੰਡੇ ਦੇ ਨਾਲ। ਉਸ ਤੋਂ ਬਾਅਦ ਹੁਣ ਉਹਦੇ ਦੋ ਬੱਚੇ ਵੀ ਆ, ਉਹਦੇ ਦੋ ਕੁੜੀਆਂ, ਤੇ ਹੁਣ ਇਸ ਮਸਲੇ ਦੇ ਉੱਤੇ ਤੇ ਉਹਨੇ ਗੋਲੀਆਂ ਮਾਰ ਕੇ ਤੇ ਫਰਾਰ ਹੋ ਗਿਆ। ਇਹਨੇ ਅਸਲ ਦੇ ਵਿੱਚ ਮਨ ਦੇ ਵਿੱਚ ਈਰਖਾ ਰੱਖੀ ਵੀ ਭਾਈ ਮੇਰੀ ਭੈਣ ਨੇ ਆਪਦੀ ਮਰਜ਼ੀ ਨਾਲ ਵਿਆਹ ਕਰਵਾਇਆ, ਸਾਡਾ ਨੱਕ ਨਹੀਂ ਰਹਿ ਗਿਆ, ਜੋ ਆਪਣਾ ਚੱਲਦਾ ਹੁੰਦਾ ਅਸੀਂ ਲੁੱਟੇ ਗਏ, ਫਲਾਂ ਹੋ ਗਿਆ, ਢੀਂਗ ਹੋ ਗਿਆ, ਐਂ ਕਰਕੇ ਇਹਨੇ ਮਨ ਦੇ ਵਿੱਚ ਰੱਖਿਆ। ਤੇ ਇਹਨੇ ਭਾਈ ਉੱਥੇ ਪ੍ਰੋਗਰਾਮ, ਇੱਕ ਸਮਾਗਮ ਚੱਲ ਰਿਹਾ, ਧਾਰਮਿਕ ਸਮਾਗਮ ਪਿੰਡ ਦੇ ਵਿੱਚ ਹੀ ਦੌਲੇਵਾਲਾ 'ਚ, ਉੱਥੇ ਲੰਗਰ ਹਾਲ ਦੇ ਵਿੱਚ ਆਪਦੀ ਭੈਣ ਨੂੰ ਸੱਦਿਆ ਤੇ ਗੋਲੀਆਂ ਮਾਰ ਕੇ ਉਹਦਾ ਕਤਲ ਕਰਤਾ, ਫਿਰ ਇਹ ਫਰਾਰ ਹੋ ਗਿਆ। ਸੋ ਲੋਕ ਇਸ ਮਾਮਲੇ ਦੇ ਉੱਤੇ ਹੁਣ ਸਵਾਲ ਵੀ ਕਰ ਰਹੇ ਆ, ਪੁਲਿਸ ਨੇ ਇਹਨੂੰ ਫੜ ਵੀ ਲੈਣਾ, ਪਰ ਆਹ ਕੁਝ ਵੀ ਹੈਗਾ Punjab ਦੇ ਵਿੱਚ ਵੀ 3-3 ਸਾਲ ਬਾਅਦ ਵੀ ਈਰਖਾ ਪਾਲ ਕੇ ਰੱਖਣੀ ਤੇ ਇੱਜ਼ਤ ਦਾ ਮਸਲਾ ਇਸ ਤਰੀਕੇ ਨਾਲ ਬਣਾ ਕੇ ਤੇ ਕਤਲ ਕਰ ਦਿੱਤਾ ਜਾਂਦਾ ਜੀ।
ਜੀ ਟਹਿਣਾ ਸਾਹਿਬ, ਉਧਰ ਪਾਣੀ ਦਾ ਪੱਧਰ ਵਧਣ ਕਾਰਨ ਸੁਖਨਾ ਝੀਲ ਦੇ ਫਲੱਡ ਗੇਟਸ ਜਿਹੜੇ ਉਹ ਖੋਲ ਦਿੱਤੇ ਨੇ ਜੀ।
ਹਾਂ ਬਿਲਕੁਲ ਜੀ, ਜਾਣਕਾਰੀ ਮਿਲੀ ਹੈ ਜੀ ਕਿ ਪਾਣੀ ਦਾ ਪੱਧਰ ਜਿਹੜਾ ਵਧਣ ਦੇ ਕਰਕੇ ਤੇ ਸੁਖਨਾ ਝੀਲ ਦੇ ਫਲੱਡ ਗੇਟ ਖੋਲ੍ਹੇ ਗਏ ਆ। ਇਹ ਇੱਕ ਰਿਹਰਸਲ ਦੇ ਤੌਰ ਤੇ ਸੀਗਾ ਵੀ ਜੇ ਆਪਾਂ ਕਹੀਏ ਵੀ ਭਾਈ ਹੁਣ ਪਾਣੀ ਚਾਰੇ ਪਾਸੇ ਬਹੁਤ ਆ ਗਿਆ, ਇਵੇਂ ਤਾਂ ਨਹੀਂ ਆ, ਪਰ ਇਹ ਇੱਕ ਰਿਹਰਸਲ ਦੇ ਤੌਰ ਦੇ ਉੱਤੇ ਸਾਰਾ ਕੁਝ ਕੀਤਾ ਗਿਆ। ਜਾਣਕਾਰੀ ਇਹ ਮਿਲੀ ਜੀ ਹੁਣ ਘੱਗਰ ਦੇ ਵਿੱਚ ਪਾਣੀ ਦਾ ਪੱਧਰ ਵਧ ਰਿਹਾ, Punjab ਦੇ ਵਿੱਚ ਹਰਿਆਣੇ ਦੇ ਵਿੱਚ ਲਗਾਤਾਰ ਮੀਂਹ ਪੈਣ ਦੇ ਕਰਕੇ ਤੇ ਕਹਿੰਦੇ ਵੀ ਪਾਣੀ ਦਾ ਪੱਧਰ ਵਧ ਗਿਆ। ਸੋ ਇਹ ਹੈ ਜੀ ਕਿ ਹੁਣ ਉੱਥੇ ਇਹ ਫੈਸਲਾ ਕੀਤਾ ਗਿਆ ਕਿ ਭਾਈ ਇਹਦੇ ਬਾਰੇ ਅਸੀਂ ਅਭਿਆਸ ਕਰੀਏ, ਭਵਿੱਖ ਦੇ ਵਿੱਚ ਜੇਕਰ ਲੋੜ ਪੈਂਦੀ ਹੈ ਤਾਂ ਫਿਰ ਆਪਾਂ ਕਿਵੇਂ ਵਿਚਰਨਾ ਹੈਗਾ, ਕਿਵੇਂ ਆਪਾਂ ਫਲੱਡ ਗੇਟ ਖੋਲ੍ਹਣੇ ਆ। ਇਹ ਇੱਕ ਰਿਹਰਸਲ ਕੀਤੀ ਗਈ ਆ, ਅਭਿਆਸ ਕੀਤਾ ਗਿਆ ਕੁਝ ਕੁ ਮਿੰਟਾਂ ਦੇ ਵਾਸਤੇ ਤੇ ਫਲੱਡ ਗੇਟ ਕੱਲ੍ਹ ਸੁਖਨਾ ਝੀਲ ਦੇ ਖੋਲ੍ਹੇ ਗਏ ਸੀ ਜੀ।
ਜੀ, ਤੇ ਟਹਿਣਾ ਸਾਹਿਬ, ਵੈਸੇ Punjab ਦਾ ਮੌਸਮ ਕਿਵੇਂ ਹੈ ਜੀ?
Punjab ਦਾ ਮੌਸਮ ਠੀਕ ਹੈ ਜੀ। Punjab ਦੇ ਵਿੱਚ ਅੱਜ ਮੀਂਹ ਪੈਣ ਦੀ ਫਿਰ ਭਵਿੱਖਬਾਣੀ ਕੀਤੀ ਗਈ ਹੈ, ਪਰ ਜਦੋਂ ਆਪਾਂ ਸਵੇਰ ਦੇ ਵੇਲੇ ਇਹ ਖਬਰਾਂ ਦੀ ਸਾਂਝ ਪਾ ਰਹੇ ਹਾਂ ਅੱਜ ਯਾਨੀ ਕਿ 4 ਤਰੀਕ ਨੂੰ, ਤਾਂ ਇਸ ਵੇਲੇ ਮੌਸਮ ਠੀਕ ਆ। ਬਾਹਰ ਥੋੜ੍ਹਾ ਜਿਹਾ ਧੁੱਪ ਵੀ ਨਿਕਲੀ ਥੋੜ੍ਹੀ ਜਿਹੀ, ਅੱਜ ਮੌਸਮ ਫਿਲਹਾਲ ਸਾਫ਼ ਆ। ਹੁਣ ਅਗਲੇ ਮਿੰਟਾਂ ਸਕਿੰਟਾਂ ਦੇ ਬਾਰੇ ਆਪਾਂ ਕੁਝ ਕਹਿ ਨਹੀਂ ਸਕਦੇ ਵੀ ਕੀ ਬਣਦਾ ਹੈਗਾ, ਪਰ ਮੌਸਮ ਵਿਭਾਗ ਨੇ ਭਵਿੱਖਬਾਣੀ ਕੀਤੀ ਹੈ ਜੀ ਕਿ ਆਉਂਦੇ 48 ਘੰਟਿਆਂ ਦੇ ਵਿੱਚ ਕਾਫੀ ਮੀਂਹ ਪੈਣ ਦੀ ਸੰਭਾਵਨਾ ਹੈਗੀ Punjab ਦੇ ਵਿੱਚ। ਬਾਕੀ ਸਮਾਂ ਦੱਸੂ ਜੀ ਕਿੰਨਾ ਕੁ ਮੀਂਹ ਪੈਂਦਾ ਕਿਵੇਂ ਆ, ਪਰ ਚਿੱਕੜ ਚੁੱਲ੍ਹਾ ਜਿਹਾ Punjab ਦੇ ਵਿੱਚ ਹਰ ਥਾਂ ਦੇ ਉੱਤੇ ਹੋਇਆ ਪਿਆ ਤੇ ਮੌਸਮ ਵਿਭਾਗ ਕਹਿੰਦਾ ਵੀ ਹਾਲੇ ਤਾਂ ਸ਼ੁਰੂਆਤ ਆ, ਹਾਲੇ ਬੜਾ ਮੀਂਹ ਪੈਣਾ ਜੀ।
ਜੀ, ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ, ਬਹੁਤ ਬਹੁਤ ਧੰਨਵਾਦ।